ਲਓ ਜੀ, ਇੱਧਰ ਧਰ ਲਿਆ ਆਪਾਂ ਨੇ ਤੇਲ ਗਰਮ। ਤੇਲ ਧਰ ਲਈ ਇਹਦੇ 'ਚ, ਇਹ ਕੜਾਹੀ ਨਹੀਂ ਆਉਂਦੀ, ਉਹਦੇ 'ਚ ਧਰੀ ਨਹੀਂ ਜਾਂਦੀ, ਇਹਦੇ ਕਰਕੇ ਫਿਰ ਹੁਣ ਮੈਂ ਸਬਜ਼ੀ ਇਹਦੇ ਤੇ ਬਣਾ ਲੈਣੀ ਆ। ਤੜਕਾ ਇਹਦੇ ਤੇ ਲਾ ਲੂੰਗੀ ਤੇ ਫਿਰ ਰੋਟੀ ਉਹਦੇ ਤੇ ਲਾ ਲਾਂਗੀ। ਚਲੋ ਜੀ, ਲਓ ਜੀ, ਤੇਲ ਹੋ ਗਿਆ ਗਰਮ ਆਪਣਾ ਤੇ ਹੁਣ ਇਹਦੇ 'ਚ ਪਾਉਣੇ ਆਪਾਂ ਜੀਰਾ। ਹੋਰ ਹੋ ਜਾਣ ਦੇ ਮਾੜਾ ਜਿਹਾ ਗਰਮ ਤੇ ਜੀਰਾ ਪਾ ਲਈਏ ਆਪਾਂ, ਫਿਰ ਬਣਾਵਾਂਗੇ ਸਬਜ਼ੀ ਤੜਕਾ। ਤੇ ਲਓ ਜੀ, ਇਹਦੇ 'ਚ ਪਾ ਲਈਏ ਜੀਰਾ। ਪੂਰਾ ਗਰਮ ਨਹੀਂ ਹੋਇਆ, ਹੋਰ ਹੋ ਜਾਵੇ, ਫਿਰ ਪਾਉਣੀ ਆ ਜੀਰਾ ਹਲੇ। ਲਓ ਜੀ, ਹੁਣ ਪੈ ਗਿਆ ਜੀਰਾ। ਵੀਡੀਓ ਕੱਟੀ ਗਈ, ਪਤਾ ਹੀ ਨਹੀਂ ਲੱਗਿਆ, ਉਹ ਟੱਚ ਹੀ ਨਹੀਂ ਹੋਇਆ। ਤੇ ਲਓ ਜੀ, ਹੁਣ ਪੈ ਗਿਆ ਜੀਰਾ ਵਧੀਆ। ਹੁਣ ਕਾਲਾ ਵੀ ਨਾ ਹੋ ਜਾਵੇ ਜ਼ਿਆਦੇ, ਪੂਰਾ ਗਰਮ ਹੋ ਗਿਆ, ਮੱਚ ਜੂਗਾ ਫਿਰ ਨਹੀਂ। ਤੇ ਹੁਣ ਇਹ 'ਚ ਪਾ ਦਾਂ ਇਹ ਸਮਾਨ। ਅੱਜ ਪੇਸਟ ਨਹੀਂ ਬਣਾਇਆ, ਐਵੇਂ ਤੜਕਾ ਲਾਉਣੀ ਆ। ਹੁਣ ਟਮਾਟਰ ਭੁੰਨਦੀ ਹਾਂ ਤੇ ਫਿਰ ਪਾਉਂਗੀ ਹਲਦੀ ਤੇ ਨੂਣ ਵੀ ਬਾਅਦ ਚ ਪਾਉਂਗੀ। ਅੱਜ ਨਵੇਂ ਸਟਾਈਲ ਨਾਲ ਬਣਾਉਣੀ ਅੱਜ ਸਬਜ਼ੀ, ਦੇਖਦੇ ਹਾਂ ਕਿਵੇਂ ਬਣਦੀ ਆ। ਤੇ ਲਓ ਜੀ, ਕੁਛ ਭੁੰਨ ਲਏ, ਕੁਛ ਹੁਣ ਹੋਰ ਭੁੱਜ ਜਾਣਗੇ। ਦੇਖੋ, ਢਲ ਗਏ ਟਮਾਟਰ ਵੀ ਕੁਛ। ਹੁਣ ਹਲਦੀ ਰਿੰਨਾਂਗੇ ਫਿਰ ਹਨਾ, ਫਿਰ ਭੁੱਜ ਜਾਣਗੇ। ਨੂਣ ਪਾ ਦਾਂ ਤੇ ਹਲਦੀ ਪਾ ਦਾਂ, ਨੂਣ ਥੋੜ੍ਹਾ ਜਿਹਾ ਹੋਰ ਪਾ ਦਾਂ, ਨਹੀਂ ਘੱਟ ਏ ਲੱਗਦਾ ਮੈਨੂੰ। ਇੰਨੀ ਰਿੱਝੂਗੀ ਹਲਦੀ, ਨਾਲੇ ਟਮਾਟਰ ਢਲ ਜਾਣਗੇ ਫਿਰ। ਢਲ ਗਏ ਕੁਛ ਤਾਂ, ਅੱਗ ਨਾਲ ਫਰਕ ਪੈ ਗਿਆ ਤੇ ਕੁਛ ਹੋਰ ਢਲ ਜਾਣਗੇ। ਮਸਾਲਾ ਭੁੰਨਦੇ ਆ ਹੁਣ ਆਪਾਂ। ਹਲਦੀ ਥੋੜ੍ਹਾ ਜਿਹਾ ਹੋਰ ਫਰਾਈ ਹੋ ਜੂ, ਨਾਲੇ ਟਮਾਟਰ ਫਰਕ ਪੈ ਗਿਆ, ਨਾਲੇ ਹੋਰ ਹਲਦੀ ਰਿੱਝ ਜੂ, ਕਚਿਆਣ ਜੀ ਜਿਹੜੀ ਹਲਦੀ ਕੱਚੀ ਕੱਚੀ ਆ। ਤੇ ਲਓ ਜੀ, ਥੋੜ੍ਹੇ ਜਿਹਾ 5-10 ਮਿੰਟ ਹੋਰ ਭੁੰਨਦੇ ਆ, ਉਹ ਤੋਂ ਬਾਅਦ ਫਿਰ ਪਾਉਣੇ ਆ ਆਪਾਂ ਇਹ। ਇਹ ਚੀਰੇ ਸੀਗੇ ਡੰਡਲ ਜਿਹੇ, ਤੇ ਫਿਰ ਨਾਲ ਹੀ ਪਾ ਦਾਂਗੇ ਆਲੂ ਇਹਨਾਂ ਵਿੱਚ ਥੋੜ੍ਹੀ ਜਿਹੀ ਹੋਰ।
ਲਓ ਜੀ, ਮਸਾਲਾ ਭੁੱਜ ਗਿਆ ਹੁਣ ਤੇ ਹਲਦੀ ਵੀ ਭੁੱਜ ਗਈ। ਇਹਦੇ 'ਚ ਪਾ ਦਈਏ ਆਪਾਂ ਤੇ ਇਹਨਾਂ ਨੂੰ ਕਰ ਦਈਏ ਮਿਕਸ, ਰਲਾ ਦਈਏ, ਹਨਾ। ਆਲੂ ਵੀ ਪਾ ਦਨੀ ਆ ਨਾਲੇ। ਆਲੂ ਥੋੜ੍ਹੇ ਜਿਹੇ ਘੱਟ ਰਿੱਝਦੇ ਨੇ, ਲਾਲ ਆਲੂ ਨੇ ਨਾ, ਇਹ ਵੀ ਨਾਲੇ ਰਿੱਝ ਜਾਣਗੇ ਵਧੀਆ। ਫਿਰ ਪਾਉਂ ਗੋਭੀ ਬਾਅਦ 'ਚ, ਮਿਕਸ ਕਰਦਾਂ ਇੰਨੇ, ਰਲਾ ਦਾਂ ਨਾਲੇ, ਇੰਨੇ ਰਲਾ ਦਾਂ, ਮਿਕਸ ਕਰਦਾਂ। ਗੋਭੀ ਫਿਰ ਬਾਅਦ 'ਚ ਪਾਉਂ। ਇਹਨੂੰ ਢੱਕ ਦਨੀ ਆ, ਫਰਾਈ ਕਰਕੇ ਢੱਕ ਕੇ ਫਿਰ ਪਾਉਣੀ ਆ। ਚਲੋ ਜੀ, ਮਿਕਸ ਕਰਤੀ। ਘੱਟ ਕਰ ਦਨੀ ਆ, ਨਹੀਂ ਰਿੱਝੀ ਜਾਊਗੀ, ਹਨਾ। ਕੀ ਕੀ ਕਰ ਰੱਖੇ ਨੇ ਵਿੱਚੇ?
ਮੈਂ ਤਾਂ ਕਹਿੰਦਾ ਹੁਣ ਵਿੱਚ ਖੀਰੇ ਕੱਟ ਰੱਖੇ ਨੇ, ਵਿੱਚ ਚਾਹ ਰੱਖੀ ਹੈ।
ਖੀਰੇ ਦਾ ਸਲਾਦ ਖਾਣਾ, ਕੱਟਣੇ ਹੀ ਨਹੀਂ ਹੈਗੇ ਖੀਰੇ। ਇਹ ਤਾਂ ਜਾਂ ਪਾ ਕੇ ਮਿਕਸ ਕਰਦੀ ਹਾਂ, ਰਲਾ ਕੇ ਰੱਖ ਲੈਂਦੀ ਹਾਂ। ਸਬਜ਼ੀ ਗੋਭੀ ਪਾ ਕੇ ਮਿਕਸ ਕਰਕੇ ਇਹਦੇ ਤੇ ਢੱਕ ਦੂੰਗੀ ਫਿਰ।
ਚੁਰਚਰੀ ਗੋਭੀ।
ਚੁਰਚਰੀ ਕੀ ਬਣੂਗੀ। ਤੇ ਲੋ ਜੀ, ਸਬਜ਼ੀ ਆਪਣੀ ਲਾਤਾ ਤੜਕਾ।
ਹੁਣ ਗੱਲ ਕਹਿੰਦਾ ਵਿੱਚ ਤਾਂ।
ਕਹਿੰਦੀ ਅੱਛਾ, ਮੈਂ ਕਿਹਾ ਹਾਂ। ਮੈਂ ਸਾਨੂੰ ਪੁੱਛਦਾ ਤੀ, ਕਹਿੰਦੀ ਨਿਬੜ ਗਿਆ। ਮੈਂ ਕਿਹਾ ਉੱਧਰ ਕਹਿੰਦਾ ਨਿਬੜਿਆ ਨਹੀਂ। ਮੈਂ ਕਿਹਾ ਫਿਰ ਉਹਨੂੰ ਪਤਾ ਨਹੀਂ। ਮੈਂ ਕਿਹਾ ਉਹਨੂੰ ਤਾਂ ਇਹ ਵੀ ਨਹੀਂ ਪਤਾ ਵੀ ਹੋ ਵੀ ਗਿਆ ਰਿਸ਼ਤਾ। ਮੈਂ ਕਿਹਾ ਇਹ ਕਹਿ ਰਿਹਾ ਸੀ, ਕਹਿੰਦਾ ਹੋਇਆ ਨਹੀਂ। ਮੈਂ ਕਿਹਾ ਪਤਾ ਨਹੀਂ ਭਾਈ।
ਨਹੀਂ, ਪਹਿਲਾਂ ਉਹਨਾਂ ਨੇ ਕਿਹਾ ਸੀਗਾ, ਟਾਈਮ ਬਹੁਤ ਲਗਾਤਾ, ਫਿਰ ਵੀ 11ਵੇਂ ਮਹੀਨੇ ਚ ਕਹਿੰਦੇ ਤੇ।
11ਵਾਂ ਕਿੱਥੇ ਹੁਣ?
ਚੱਕ ਲਿਆਂਦੀ ਇੱਕ ਹੈ, ਇੱਕ ਪੱਲੀ ਤੋਂ ਚੱਕ ਲਿਆਂਦੀ, ਫਿਰ ਗਿਆ ਹੀ ਨਹੀਂ, ਜਿੰਦਾ ਲਾਤਾ, ਪੰਡ ਪਈ ਰੱਖ ਕੇ ਉਹ।
ਚਲ ਠੀਕ ਹੈ।
ਉਹ ਬਾਹਰ ਚੱਕ ਲਿਆਂਦੀ, ਮੈਂ ਜੀ ਉੱਥੇ ਸ਼ਾਇਦ ਕੱਲ੍ਹ ਨੂੰ ਪੰਡ ਪਾਉਣੀ ਪੈ ਗਈ, ਉੱਧਰੋਂ ਘੱਟ ਰਹੀ।
ਚਲ।
ਬੜੀ ਪੱਲੀ ਚੱਕ ਲਿਆਂਦੀ, ਉੱਥੇ ਇੱਧਰ ਰੱਖ ਟਾਟਾ ਵਾਲੇ ਚ ਗਿੱਲੀ ਹੋਣ ਤੋਂ ਪਹਿਲਾਂ।
ਠੀਕ।
ਐ ਤਾਂ ਦੋ ਇੱਥੇ ਵੀ ਪਈਆਂ ਨੇ ਅਲਮਾਰੀ ਚ।
ਇਹ ਦੇਖ।
ਲੱਸੀ।